ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਆਪਾਂ ਬਹੁਤ ਹੀ ਪਿਆਰਾ ਸ਼ਬਦ ਇੱਕ ਬੋਲਣਾ ਹੈਗਾ। ਆਪਾਂ ਨੂੰ ਕਈ ਵੇਰੀ ਕਈਆਂ ਗੱਲਾਂ ਦਾ ਗਿਆਨ ਸ਼ਬਦ ਸੁਣਦੇ ਹੀ ਆਉਂਦਾ ਹੈਗਾ, ਸੰਗਤਾਂ ਦੇ ਵਿੱਚ ਜਾ ਕੇ ਆਉਂਦਾ ਹੈਗਾ। ਗੁਰੂ ਸਾਹਿਬ ਦੇ ਜਦੋਂ ਸ਼ਬਦ ਸੁਣੀਦੇ ਆ, ਉਦੋਂ ਮਨ ਆਪਣਾ ਫਿਰ ਉਸ ਤਰ੍ਹਾਂ ਦਾ ਵੈਰਾਗ ਫੜ ਲੈਂਦਾ ਹੈਗਾ। ਲੈ ਸੁਣੋ, ਮਾਣੋ ਇਸ ਸ਼ਬਦ ਦਾ ਆਨੰਦ ਘਰੇ ਬੈਠੀਆਂ ਭੈਣਾਂ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਤੁਹਾਨੂੰ ਇਹ ਸ਼ਬਦ ਲੱਗੇ। ਪਿਤਾ ਦਸ਼ਮੇਸ਼ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਉਹਦੇ ਵਿੱਚ ਕੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਪਿਤਾ ਉਹਨਾਂ ਨੇ ਦਿੱਲੀ ਵਿੱਚ ਵਾਰਿਆ, ਪਿਤਾ ਉਹਨਾਂ ਨੇ ਦਿੱਲੀ ਵਿੱਚ ਵਾਰਿਆ, ਦੱਸ ਉਹਨਾਂ ਰੱਖਿਆ ਏ ਕੀ ਜੀ ਸੰਗ ਤੇ, ਦੱਸ ਉਹਨਾਂ ਰੱਖਿਆ ਏ ਕੀ। ਪਿਤਾ ਦਸ਼ਮੇਸ਼ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਬਾਟੇ ਵਿੱਚ ਕੀ ਜੀ ਸੰਗ ਤੇ, ਪਤਾ ਨਹੀਂ ਆਟੇ ਬਾਟੇ ਵਿੱਚ ਕੀ। ਜੋਰਾ ਜੀਤ ਤੇ ਜੁਝਾਰ ਉਹਨਾਂ ਜੰਗ ਵੱਲ ਤੇ, ਦੱਸ ਉਹਨਾਂ ਰੱਖਿਆ ਏ ਕੀ ਜੀ ਸੰਗ ਤੇ, ਦੱਸ ਉਹਨਾਂ ਰੱਖਿਆ ਏ ਕੀ। ਪਿਤਾ ਦਸ਼ਮੇਸ਼ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਉਹਦੇ ਵਿੱਚ ਕੀ ਜੀ ਸੰਗ ਤੇ, ਪਤਾ ਨਹੀਂ ਉਹਦੇ ਵਿੱਚ ਕੀ।
ਜੋਰਾਵਰ ਫਤਿਹ ਸਿੰਘ ਸਰਹੰਦ ਵੱਲ ਤੋਰ ਤੇ, ਦੱਸ ਉਹਨਾਂ ਰੱਖਿਆ ਏ ਕੀ? ਜੀ ਸੰਗ ਤੇ ਦੱਸ ਉਹਨਾਂ ਰੱਖਿਆ ਏ ਕੀ? ਪਿਤਾ ਦਸ਼ਮੇਸ਼ ਕੋਲੋਂ ਖੁਸ਼ੀਆਂ ਜੇ ਲੈਣੀਆਂ, ਬਾਟੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਬਾਟੇ ਵਾਲਾ ਅੰਮ੍ਰਿਤ ਵੀ ਪੀ। ਜੋਰਾਵਰ ਫਤਿਹ ਸਿੰਘ ਨੀਹਾਂ ਵਿੱਚ ਚਿਣ ਤੇ, ਦੱਸ ਉਹਨਾਂ ਰੱਖਿਆ ਏ ਕੀ? ਜੀ ਸੰਗ ਤੇ ਦੱਸ ਉਹਨਾਂ ਰੱਖਿਆ ਏ ਕੀ? ਪਿਤਾ ਦਸ਼ਮੇਸ਼ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਬਾਟੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਉਹਦੇ ਵਿੱਚ ਕੀ। ਜੀ ਸੰਗ ਤੇ ਪਤਾ ਨਹੀਂ ਉਹਦੇ ਵਿੱਚ ਕੀ। ਮਾਤਾ ਗੁਜਰ ਨੇ ਠੰਡੇ ਬੁਰਜ ਵਿੱਚ ਜੀ ਪ੍ਰਾਣ, ਠੰਡੇ ਬੁਰਜ ਵਿੱਚ ਪ੍ਰਾਣ ਤਿਆਗ ਤੇ, ਦੱਸ ਉਹਨਾਂ ਰੱਖਿਆ ਏ ਕੀ? ਜੀ ਸੰਗ ਤੇ ਦੱਸ ਉਹਨਾਂ ਰੱਖਿਆ ਏ ਕੀ? ਪਿਤਾ ਦਸ਼ਮੇਸ਼ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਪਿਤਾ ਦਸ਼ਮੇਸ਼ ਕੋਲੋਂ ਖੁਸ਼ੀਆਂ ਜੇ ਲੈਣੀਆਂ, ਬਾਟੇ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ ਬਾਟੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਅੱਖਾਂ ਖੁੱਲ੍ਹ ਜਾਂਦੀਆਂ, ਪਤਾ ਨਹੀਂ ਉਹਦੇ ਵਿੱਚ ਕੀ। ਜੀ ਸੰਗ ਤੇ ਪਤਾ ਨਹੀਂ ਉਹਦੇ ਵਿੱਚ ਕੀ।